ਬੀਤੇ ਦਿਨ moga ਜ਼ਿਲ੍ਹੇ ਦੇ ਪਿੰਡ ਬੰਬੀਹਾ ਭਾਈ ਵਿਖੇ ਇੱਕ ਕਿਸਾਨ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਸੀ ਕਿ ਉਹਨਾਂ ਨੂੰ WhatsApp number ਤੋਂ ਧਮਕੀ ਦੇ ਕੇ ਪੰਜ ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਗਈ ਹੈ ਅਤੇ ਫਿਰੌਤੀ ਨਾ ਦੇਣ ਦੇ ਧੜਕਸਾਰ ਘਰ ਉੱਪਰ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ ਹੈ। ਮਾਨਯੋਗ ਐਸਐਸਪੀ ਗੁਲਨੀਤ ਸਿੰਘ ਦਿਸ਼ਾ ਨਿਰਦੇਸ਼ਾਂ ਤੇ ਡੀਐਸਪੀ ਬਾਗਾ ਪੁਰਾਣਾ ਸ਼ਮਸ਼ੇਰ ਸਿੰਘ ਅਤੇ ਸੀਆਈਏ ਸਟਾਫ ਦੇ ਇੰਚਾਰਜ ਤਰਲੋਚਨ ਸਿੰਘ ਵੱਲੋਂ ਇਸ ਟੀਮ ਨੂੰ ਅੜਤਾਲੀ ਘੰਟਿਆਂ ਵਿੱਚ ਇਸ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਜ਼ਿਲ੍ਹਾ ਪੁਲਿਸ ਮੁਖੀ ਨੇ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਗੋਲੀਆਂ ਚਲਾਉਣ ਵਿੱਚ ਸ਼ਿਕਾਇਤਕਰਤਾ ਤਰਲੋਚਨ ਸਿੰਘ ਦਾ ਮੁੱਢਲਾ ਹੱਥ ਸੀ ਅਤੇ ਪੁਲਿਸ ਨੂੰ ਉਹਨਾਂ ਦੀਆਂ ਗੱਲਾਂ ਤੋਂ ਸ਼ੱਕ ਹੋਇਆ ਸੀ ਅਤੇ ਉਸ ਤੋਂ ਬਾਅਦ ਪੁੱਛਗਿੱਛ ਕਰਨ ਉਪਰੰਤ ਸਾਰੀ ਸੱਚਾਈ ਸਾਹਮਣੇ ਆ ਗਈ ਅਤੇ ਦੋਸ਼ੀਆਂ ਵੱਲੋਂ ਵਰਤੇ ਹਥਿਆਰ ਵੀ ਬਰਾਮਦ ਕਰ ਲਏ ਗਏ ਨੇ।
ਇੱਕ ਪਰਸੋਂ ਸਵੇਰੇ moga police ਨੂੰ ਇੱਕ ਵਾਰਦਾਤ ਦੇ ਬਾਰੇ ਇਨਫੋਰਮੇਸ਼ਨ ਮਿਲੀ ਸੀਗੀ ਕਿ ਸਵੇਰੇ ਪੌਣੇ ਚਾਰ ਵਜੇ ਦੇ ਕਰੀਬ ਬੰਬੀਹਾ ਭਾਈ ਪਿੰਡ ਵਿੱਚ ਤਰਲੋਚਨ ਸਿੰਘ ਜਿਹੜੇ ਰਹਿੰਦੇ ਹੈਗੇ ਨੇ, ਇਹਨਾਂ ਦੇ ਘਰੇ ਕੁਝ ਬੰਦੇ ਅਣਪਛਾਤੇ ਆ ਕਰਕੇ ਫਾਇਰਿੰਗ ਕਰਕੇ ਚਲੇ ਗਏ। ਔਰ ਇਸ ਤੋਂ ਪਹਿਲਾਂ ਇਹਨਾਂ ਨੂੰ ਇੱਕ ਥ੍ਰੈਟ ਕਾਲ ਵੀ ਆਈ ਸੀਗੀ ਦੋ ਤਰੀਕ ਨੂੰ, ਜਿਹਦੇ ਕਾ ਜਿਹਦੇ ਵਾਸਤੇ ਇਹਨਾਂ ਨੇ ਕੰਪਲੇਂਟ ਮੈਨੂੰ ਵੀ ਦਿੱਤੀ ਸੀਗੀ, ਥਾਣੇ ਵਿੱਚ ਵੀ ਦਿੱਤੀ ਸੀਗੀ ਕਿ ਇੱਕ ਇੰਟਰਨੈਸ਼ਨਲ ਨੰਬਰ ਤੋਂ WhatsApp ਰਾਹੀਂ ਇਹਨਾਂ ਨੂੰ ਕਾਲ ਆਈ ਸੀਗੀ। ਤਾਂ ਇਹਨਾਂ ਨੇ ਇਹ ਦੱਸਿਆ ਕਿ ਇਹੋ ਜਿਹੀ ਵਾਰਦਾਤ ਹੋਈ ਹੈਗੀ ਹੈ ਔਰ ਕੁਝ ਅਣਪਛਾਤੇ ਵਿਅਕਤੀਆਂ ਨੇ ਇਹ ਵਾਰਦਾਤ ਕੀਤੀ ਹੈਗੀ ਹੈ ਅਤੇ ਕਾਫੀ ਗੰਭੀਰ ਹੈਗਾ। ਇਸ ਗੰਭੀਰਤਾ ਨੂੰ ਲੈਂਦੇ ਹੋਏ ਅਸੀਂ ਵੱਖ-ਵੱਖ ਟੀਮਾਂ ਬਣਾਈਆਂ ਸੀਗੀਆਂ, ਡੀਐਸਪੀ ਬਾਘਾ ਪੁਰਾਣਾ ਦੀ ਸੁਪਰਵਿਜ਼ਨ ਹੇਠ ਆਪਣੇ ਐਸਐਚਓ ਸਮਾਲਸਰ, ਐਸਐਚਓ ਬਾਘਾ ਪੁਰਾਣਾ ਅਤੇ ਇੰਚਾਰਜ ਸੀਆਈਏ ਬਾਘਾ ਪੁਰਾਣਾ। ਔਰ ਇਹਦੀ ਤਫਤੀਸ਼ ਆਪਾਂ ਜਦੋਂ ਕਰ ਰਹੇ ਸੀਗੇ ਸਾਇੰਟੀਫਿਕ ਤਰੀਕੇ ਦੇ ਨਾਲ, ਟੈਕਨੀਕਲ ਐਨਾਲਿਸਿਸ ਵਗੈਰਾ ਕਰਕੇ ਔਰ ਹਿਊਮਨ ਇੰਟੈਲੀਜੈਂਸ ਵਗੈਰਾ ਲਗਾ ਕਰਕੇ, ਤੇ ਸਾਨੂੰ ਇਹ ਸ਼ੱਕ ਹੋਇਆ ਕਿ ਇਹ ਜਿਹੜੀ ਵਾਰਦਾਤ ਹੈਗੀ ਹੈ ਇਹਦੇ ਵਿੱਚ ਕੁਝ ਨਾ ਕੁਝ ਹੇਰਾ ਫੇਰੀ ਹੈ। ਤੇ ਜਦੋਂ ਫਿਰ ਆਪਾਂ ਜੋ ਕੰਪਲੇਨੈਂਟ ਸਾਡਾ ਹੈਗਾ ਤਰਲੋਚਨ ਸਿੰਘ, ਇਹਨਾਂ ਨੂੰ ਬੁਲਾ ਕਰਕੇ ਇਹਨਾਂ ਦੀ ਪੁੱਛਗਿੱਛ ਕੀਤੀ ਹੈਗੀ ਹੈ ਤੇ ਇਹਨਾਂ ਨੇ ਫਿਰ ਮੰਨ ਲਿਆ ਹੈਗਾ ਕਿ ਜਿਹੜੀ ਦੋ ਤਰੀਕ ਦੀ ਸੀਗੀ ਇਹ ਕਾਲ ਆਈ ਸੀ ਇਹਨਾਂ ਨੂੰ WhatsApp 'ਤੇ, ਉਹ ਕਾਲ ਜੈਨੂਇਨ ਸੀਗੀ, ਜੋ ਸਾਡੀ ਵੀ ਤਫਤੀਸ਼ ਕਹਿੰਦੀ ਕਿ ਇਹ ਜੈਨੂਇਨ ਸੀਗੀ। ਬਟ ਉਹ ਤੋਂ ਬਾਅਦ ਕਿਉਂਕਿ ਇਹਨਾਂ ਦਾ ਅਸਲਾ ਲਾਇਸੈਂਸ ਨਹੀਂ ਬਣਦਾ ਪਿਆ ਸੀਗਾ, ਪਹਿਲਾਂ ਕਾਫੀ ਵਾਰੀ ਇਹਨਾਂ ਨੇ ਗੁਹਾਰ ਲਾਈ ਹੈਗੀ ਹੈ, ਤੋ ਉਹਨੂੰ ਬਣਵਾਉਣ ਵਾਸਤੇ ਇਹਨਾਂ ਨੇ ਸਾਰਾ ਪਲੋਟ ਰਚਿਆ ਔਰ ਇਹਦੇ ਵਿੱਚ ਇਹਨਾਂ ਨੇ ਦੋ ਵੈਪਨ ਪ੍ਰੋਕਿਉਰ ਕੀਤੇ ਜਿਹੜੇ ਤੁਹਾਡੇ ਸਾਹਮਣੇ ਇੱਥੇ ਰੱਖੇ ਹੋਏ ਨੇ। ਇੱਕ ਫੌਜੀ ਫੌਜੀ ਹੈਗਾ, ਕੁਲ ਆਪਣਾ ਹੈਗਾ ਇਹਦਾ ਸੁਖਵੰਤ ਸਿੰਘ ਉਰਫ ਫੌਜੀ, ਇਹਦੇ ਰਾਹੀਂ ਇਹਨਾਂ ਨੇ ਚੀਦਾ ਪਿੰਡ ਦਾ ਰਹਿਣ ਵਾਲਾ ਹੈਗਾ, ਇਹਦੇ ਰਾਹੀਂ ਇਹਨਾਂ ਨੇ ਇਲੀਗਲ ਵੈਪਨ ਜਿਹੜਾ ਹੈਗਾ ਉਹ ਪ੍ਰੋਕਿਉਰ ਕੀਤਾ। ਅਤੇ ਕੁਲਵਿੰਦਰ ਸਿੰਘ ਕਿੰਦਾ ਹੈਗਾ, ਬਰਗਾੜੀ ਪਿੰਡ ਦਾ ਰਹਿਣ ਵਾਲਾ ਹੈਗਾ, ਇਹਦੇ ਰਾਹੀਂ ਇਹਨਾਂ ਨੇ ਲਾਇਸੈਂਸੀ ਰਿਵਾਲਵਰ ਜਿਹੜਾ ਹੈਗਾ ਉਹਦਾ ਪ੍ਰੋਕਿਉਰ ਕੀਤਾ ਔਰ ਉਦੋਂ ਗੋਲੀਆਂ ਚਲਾ ਕਰਕੇ ਇਹ ਜਿਹੜਾ ਪਲੋਟ ਤਿਆਰ ਕੀਤਾ ਗਿਆ ਸੀਗਾ ਕਿ ਬੰਦੇ ਆਏ, ਉਹਨਾਂ ਨੇ ਦੀਵਾਰਾਂ ਟੱਪੀਆਂ ਅਤੇ ਅੰਦਰ ਆ ਕਰਕੇ ਫਾਇਰਿੰਗ ਕੀਤੀ ਅਤੇ ਫਾਇਰਿੰਗ ਵਿੱਚ ਬਾਰਾਂ ਤੇਰਾਂ ਰਾਊਂਡ ਇਹਨਾਂ ਨੇ ਕਹੇ ਸੀਗੇ ਫਾਇਰ ਹੋਏ। ਸਾਡੀ ਤਫਤੀਸ਼ ਕਹਿੰਦੀ ਕਿ ਪੰਜ ਸੱਤ ਰਾਊਂਡ ਫਾਇਰ ਹੋਏ ਨੇ ਉੱਥੇ ਔਰ ਉਸ ਤੋਂ ਬਾਅਦ ਉਹ ਬੰਦੇ ਗੱਡੀ 'ਚ ਬਹਿ ਕਰਕੇ ਉੱਥੋਂ ਭੱਜ ਗਏ। ਤੋ ਹੁਣ ਸਾਡੀ ਤਫਤੀਸ਼ ਇਹ ਕਹਿੰਦੀ ਹੈਗੀ ਕਿ ਇਹਨਾਂ ਨੇ ਵੈਪਨਸ ਆਪ ਪ੍ਰੋਕਿਉਰ ਕੀਤੇ ਸੀਗੇ ਔਰ ਵੈਪਨ ਵੀ ਆਪਾਂ ਰਿਕਵਰ ਕਰਾ ਲਏ ਹੈਗੇ ਨੇ। ਹੁਣ ਇਹਨਾਂ ਦਾ ਆਪਾਂ ਫੋਰੈਂਸਿਕ ਰਾਹੀਂ ਮਿਲਾਨ ਵੀ ਕਰਵਾਵਾਂਗੇ ਅੱਗੇ ਔਰ ਇਹਨਾਂ ਨੇ ਆਪ ਵੀ ਇਹ ਗੱਲ ਮੰਨ ਲਈ ਹੈਗੀ ਹੈ ਕਿ ਇਹ ਸਾਰਾ ਪਲਾਟ ਇਹਨਾਂ ਨੇ ਤਿਆਰ ਕਰਾਇਆ ਸੀਗਾ just to procure a weapon licence, ਕਿ ਇਹਨਾਂ ਨੇ ਅੱਗੇ ਬਾਹਰ ਚਲੇ ਜਾਣਾ ਹੈਗਾ, ਇਹਨਾਂ ਦੇ ਘਰ ਵਿੱਚ ਕੋਈ ਪਿੱਛੇ ਰਹਿ ਜਾਊਗਾ ਤਾਂ ਉਹਦੇ ਕੋਲ ਸਿਕਿਉਰਿਟੀ ਵਾਸਤੇ ਕੁਝ ਨਾ ਕੁਝ ਵੈਪਨ ਹੋਣਾ ਚਾਹੀਦਾ।
ਸਰ
ਤੇ ਤਫਤੀਸ਼ ਵਿੱਚ ਆਪਾਂ ਇੱਕ ਕੱਟਾ ਤਿੰਨ ਸੌ ਪੰਦਰਾਂ ਬੋਰ ਦਾ, ਦੋ ਰਾਊਂਡ ਬਰਾਮਦ ਕੀਤੇ ਹੈਗੇ ਨੇ, ਇੱਕ ਰਿਵਾਲਵਰ ਬੱਤੀ ਬੋਰ ਦੀ ਹੈਗੀ ਹੈ, ਸੱਤ ਜਿੰਦਾ ਰਾਊਂਡ ਹੈਗੇ। ਔਰ ਇਸ ਤੋਂ ਅੱਗੇ ਜਿਹੜਾ ਇਹ ਫੌਜੀ ਨੇ ਵੈਪਨ ਜਿਹੜਾ ਹੈਗਾ ਪ੍ਰੋਵਾਈਡ ਕਰਾਇਆ ਸੀਗਾ, ਇਹ ਜਗਮੀਤ ਸਿੰਘ ਉਰਫ ਜਗਮੀਤਾ ਕਰਕੇ ਹੈਗਾ। ਇਹ ਪਿੰਡ ਕਿਤੇ ਸਾਦਿਕ ਦਾ ਰਹਿਣ ਵਾਲਾ, ਸਾਦ ਹਾਂ ਚਨੀਆ ਦਾ ਰਹਿਣ ਵਾਲਾ ਹੈਗਾ, ਫਰੀਦਕੋਟ ਦਾ।
ਹਾਂ, ਚੰਨੀ।
ਔਰ ਇਹਦੇ ਘਰੇ ਜਦੋਂ ਆਪਾਂ ਰੇਡ ਕੀਤਾ, ਭੱਜਿਆ ਹੋਇਆ, ਉੱਥੋਂ ਸਾਨੂੰ ਪੰਜ ਮੋਬਾਈਲ ਫੋਨ ਬਰਾਮਦ ਹੋਏ ਨੇ। ਉਹਦੀ ਆਪਾਂ ਵੱਖਰੇ ਤੌਰ 'ਤੇ ਤਫਤੀਸ਼ ਕਰ ਰਹੇ ਹਾਂ ਕਿ ਉਹ ਪੰਜ ਮੋਬਾਈਲ ਫੋਨ ਉੱਥੇ ਕਿਉਂ ਸੀਗੇ। ਇੱਕ ਪੈਨ ਡਰਾਈਵ ਬਰਾਮਦ ਹੋਈ ਹੈ, ਉਹਦੀ ਵੀ ਆਪਾਂ ਫੋਰੈਂਸਿਕਸ ਦੇ ਰਾਹੀਂ ਕਰ ਰਹੇ ਹੈਗੇ ਹਾਂ ਤਫਤੀਸ਼ ਔਰ ਉਹਨੂੰ ਆਪਾਂ ਜਲਦ ਤੋਂ ਜਲਦ ਫੜ ਲਿਆਂਗੇ।
ਸਰ ਇਹ ਅ, ਗੋਲੀਆਂ ਕਿਹਨਾਂ ਨੇ ਚਲਾਈਆਂ ਸੀਗੀਆਂ ਜੀ?
ਗੋਲੀਆਂ ਇਹਨਾਂ ਨੇ ਆਪ ਹੀ ਚਲਾਈਆਂ ਸੀਗੀਆਂ। ਵੈਪਨ ਇਹਨਾਂ ਨੇ ਪਹਿਲਾਂ ਹੀ ਪ੍ਰੋਕਿਉਰ ਕਰਕੇ ਰੱਖ ਲਿਆ ਸੀਗਾ।
ਮਤਲਬ
ਅਰਲੀ ਮਾਰਨਿੰਗ ਪੌਣੇ ਚਾਰ ਵਜੇ ਦਾ ਵਕੂਆ ਬਣਾ ਕਰਕੇ ਇਹਨਾਂ ਨੇ ਆਪ ਫਾਇਰਿੰਗ ਕੀਤੀ ਸੀਗੀ ਔਰ ਦਿਖਾਇਆ ਕਿ ਇਸ ਤਰੀਕੇ ਦੇ ਨਾਲ ਕੁਝ ਬੰਦੇ ਅਣਪਛਾਤੇ ਆ ਕਰਕੇ ਫਾਇਰਿੰਗ ਕਰਕੇ ਚਲੇ ਗਏ।
ਇਹਨਾਂ ਨੇ ਤਰਲੋਚਨ ਨੇ ਕੀਤੀ ਸੀ ਅ,
ਤਰਲੋਚਨ ਸਿੰਘ ਨੇ ਕੀਤੀ ਹੈਗੀ ਹੈ।
ਇਕੱਲੇ ਨੇ ਦੋਨਾਂ ਵੈਪਨਾਂ ਨਾਲ ਕੀਤੀ?
ਹਾਂਜੀ, ਹਜੇ ਤੱਕ ਦੀ ਤਫਤੀਸ਼ ਇਹੀ ਕਹਿੰਦੀ ਹੈ ਕਿ ਤਰਲੋਚਨ ਸਿੰਘ ਨੇ ਇਕੱਲਿਆਂ ਹੀ ਦੋ ਵੈਪਨ ਵੱਖਰੇ ਵੱਖਰੇ ਫਾਇਰ ਕਰਕੇ ਇਹ ਮੌਕਾ ਵਕੂਆ ਬਣਾਇਆ ਹੈਗਾ।
ਜਿਹੜਾ ਫੋਨ ਕਾਲ ਆਈ ਸੀ, ਉਹ ਟ੍ਰੇਸ ਹੋਈ ਸਰ? ਕਿਹਦੀ ਸੀਗੀ, ਕਿਹਨਾਂ ਵੱਲੋਂ?
ਉਹਦੇ ਵਿੱਚ ਆਪਾਂ ਤਫਤੀਸ਼ ਕੀਤੀ ਹੈਗੀ ਹੈ, ਬਾਹਰਲੇ ਆਈ ਪੀ ਆ ਰਹੇ ਨੇ, ਉਹਦੇ ਵਿੱਚ ਆਪਾਂ ਵਰਕ ਕਰ ਰਹੇ ਹੈਗੇ ਹਾਂ। ਆ ਜਾਓ ਇੰਸਪੈਕਟਰ ਸਾਹਿਬ, ਆ ਜਾਓ। ਹਾਂਜੀ, ਤੇ ਸਾਡੇ ਇੰਚਾਰਜ ਸੀ ਆਈ ਏ ਜਿਨ੍ਹਾਂ ਨੇ ਨਾਲ ਡੀ ਐਸ ਪੀ ਸਾਹਿਬ ਦੇ ਲੱਗ ਕਰਕੇ ਤਫਤੀਸ਼ ਕਰਾਈ ਹੈਗੀ ਹੈ ਔਰ ਅੜਤਾਲੀ ਘੰਟਿਆਂ ਦੇ ਅੰਦਰ ਅੰਦਰ ਆਪਾਂ ਇਹ ਕੇਸ ਟਰੇਸ ਕਰ ਲਿਆ ਹੈਗਾ। ਫਾਇਰਿੰਗ ਕਰਾਈ ਹੈ, ਗੋਲਡੀ ਬਰਾੜ ਨੇ ਪਹਿਲੀ ਕਾਲ ਕੀਤੀ ਸੀਗੀ। ਇਹਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਜਦੋਂ ਦਾ ਇਹ ਮਰਡਰ ਹੋਇਆ ਹੈਗਾ ਆਪਣੇ ਮਾਨਸੇ ਜ਼ਿਲ੍ਹੇ ਵਿੱਚ, ਉਹ ਤੋਂ ਬਾਅਦ ਤੋਂ ਕਾਫੀ ਪ੍ਰੈਂਕ ਕਾਲਸ ਵੀ ਆ ਰਹੀਆਂ ਹੈਗੀਆਂ ਨੇ ਔਰ ਜਿਹੜੀ ਤਫਤੀਸ਼ ਸਾਡੀ ਕਹਿੰਦੀ ਹੈਗੀ ਕਿ ਇਹ one of the prank call ਸੀਗੀ ਔਰ ਇਸੇ ਕਰਕੇ ਉਹਦੇ ਵਿੱਚ ਅੱਗੇ ਕੋਈ ਖਾਸ ਚੀਜ਼ਾਂ ਨਹੀਂ ਆ ਪਾਈਆਂ because number ਬਾਹਰਲੇ ਸੀਗੇ, ਸਾਨੂੰ ਹੋਰ ਕੋਈ ਉਹਦੇ 'ਚ ਕਲੂ ਨਹੀਂ ਲੱਭ ਰਿਹਾ ਸੀਗਾ। ਬਟ ਇਹਨਾਂ ਨੇ ਮੀਨ ਵਾਈਲ ਜਿਹੜਾ ਸਾਰਾ ਵਕੂਆ ਬਣਾ ਕਰਕੇ ਇਸ ਤਰੀਕੇ ਦੇ ਨਾਲ ਇਹਨੂੰ ਪੋਰਟਰੇ ਕਰਨ ਦੀ ਕੋਸ਼ਿਸ਼ ਕੀਤੀ ਹੈ।
ਇਹਨਾਂ ਨੇ ਸਰ ਅਸਲਾ ਲਾਇਸੈਂਸ ਕਦੋਂ ਅਪਲਾਈ ਕੀਤਾ ਸੀ ਜੀ?
ਅਸਲਾ ਲਾਇਸੈਂਸ ਇਲੈਕਸ਼ਨਸ ਦੇ ਨੇੜੇ ਕੀਤਾ ਸੀਗਾ।
ਇਲੈਕਸ਼ਨ ਦੇ ਨੇੜੇ ਸੀ ਇਲੈਕਸ਼ਨ।
ਇਹ ਇਹ ਇਕੱਲਿਆਂ ਨੇ ਤਰਲੋਚਨ ਨੇ ਅਪਲਾਈ ਕੀਤਾ ਸੀ ਜਾਂ ਹੋਰ ਵੀ ਕਿਸੇ ਨੇ ਪਰਿਵਾਰ 'ਚ?
ਨਹੀਂ, ਇੱਕੋ ਹੀ ਇੱਕੋ ਹੀ ਲਾਇਸੈਂਸ ਅਪਲਾਈ ਕੀਤਾ ਸੀਗਾ ਇਹਨਾਂ ਨੇ ਔਰ ਉਹ ਇਹਨਾਂ ਦਾ ਜਿਹੜਾ ਹੈਗਾ ਅਪਰੂਵ ਨਹੀਂ ਹੋਇਆ।
ਸਰ, ਕਿਹੜੀ ਧਾਰਾ ਅਧੀਨ ਮਾਮਲਾ ਦਰਜ ਕੀਤਾ ਇਹਨਾਂ ਉੱਤੇ?
ਇਹ ਮਾਮਲਾ ਪਹਿਲਾਂ ਜਦੋਂ ਇਹਨਾਂ ਨੇ ਵਕੂਆ ਬਣਾਇਆ ਸੀਗਾ, ਆਪਾਂ ਨੂੰ ਇਨਫੋਰਮੇਸ਼ਨ ਆਈ ਸੀ, ਤਾਂ ਆਪਾਂ ਤਿੰਨ ਸੌ ਛੱਤੀ, ਪੰਜ ਸੌ ਛੇ, ਚੌਂਤੀ ਆਈ ਪੀ ਸੀ ਲਗਾਈ ਸੀਗੀ, ਨਾਲ ਪੱਚੀ, ਸਤਾਈ, ਚੁਰੰਜਾ, ਉਣਾਹਠ। ਔਰ ਹੁਣ ਜਦੋਂ ਇਹ ਪਤਾ ਲੱਗਿਆ ਕਿ ਸਾਰੀ ਕਹਾਣੀ ਮਨਘੜਤ ਸੀਗੀ ਤੇ ਇਹਦੇ 'ਚ ਆਪਾਂ ਇੱਕ ਸੌ ਸਤੱਤਰ, ਦੋ ਸੌ ਤਰਿਆਨਵੇਂ ਤੇ ਦੋ ਸੌ ਤਿੰਨ ਆਈ ਪੀ ਸੀ ਦਾ ਵਾਧਾ ਕੀਤਾ ਹੈਗਾ।
ਸਰ, ਕਿੰਨੇ ਆਰੋਪੀ ਗ੍ਰਿਫਤਾਰ ਤੇ ਕਿੰਨੇ ਬਾਕੀ ਹੈ ਜੀ?
ਟੋਟਲ ਤਿੰਨ ਆਰੋਪੀ ਗ੍ਰਿਫਤਾਰ ਹੋ ਗਏ ਨੇ ਤੇ ਇੱਕ ਜਗਮੀਤਾ ਜਿਹੜਾ ਹੈਗਾ ਉਹ ਗ੍ਰਿਫਤਾਰ ਕਰਨਾ ਰਹਿੰਦਾ ਹੈਗਾ। ਜਦੋਂ ਉਹਨੂੰ ਗ੍ਰਿਫਤਾਰ ਕਰਾਂਗੇ, ਹੋ ਸਕਦਾ ਅੱਗੇ ਸਾਨੂੰ ਹੋਰ ਕੋਈ ਲੀਡ ਮਿਲੇ ਕਿ ਇਹਦੇ ਵਿੱਚ ਕਿੱਥੋਂ ਵੈਪਨ ਪ੍ਰੋਕਿਉਰ ਕੀਤਾ ਸੀਗਾ, ਕਾ- ਕਿਹੜੇ ਸਟੇਟ ਤੋਂ ਜਾਂ ਕਿਤੋਂ ਬਾਹਰੋਂ ਜੋ ਵੀ ਲੈ ਕੇ ਆਂਦਾ ਸੀਗਾ, ਉਹ ਚੀਜ਼ਾਂ ਆਪਾਂ ਨੂੰ ਬਾਅਦ ਵਿੱਚ ਜਿਹੜੀ ਹੈਗੀ ਰਿਵੀਲ ਹੋਣਗੀਆਂ।
ਸਰ, ਕੀ ਮੌਕਾ
ਸਰ, ਜਿੰਨਾ
ਸਰ, ਤਰਲੋਚਨ ਤੋਂ ਇਲਾਵਾ ਅ, ਇਹਦੀ ਫੈਮਿਲੀ ਦਾ ਕੋਈ ਹੋਰ ਮੈਂਬਰ ਵੀ ਇਨਵੋਲਵ ਹੈ ਇਸ ਕੇਸ 'ਚ?
ਨਹੀਂ, ਹਜੇ ਤੱਕ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ ਹੈਗੀ ਹੈ। ਬਾਕੀ ਆਪਾਂ ਤਫਤੀਸ਼ ਕਰ ਰਹੇ ਹਾਂ, ਜੋ ਗੱਲ ਸਾਹਮਣੇ ਆਏਗੀ ਆਪਾਂ ਪੁੱਛਗਿੱਛ ਕਰਕੇ, ਰਿਮਾਂਡ ਲੈ ਕਰਕੇ ਪੁੱਛਗਿੱਛ ਕਰਾਂਗੇ, ਉਹਦੇ ਜੋ ਵੀ ਗੱਲ ਸਾਹਮਣੇ ਆਏਗੀ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਸਰ, ਇਹ ਕੁਛ ਅ, ਸਾਰੀ ਕਹਾਣੀ ਜਿਹੜੀ।
ਸਰ, ਤੁਹਾਡੇ ਤੇ ਪਰਚਾ ਦਰਜ ਹੋਇਆ, ਆਪ ਹੀ ਗੋਲੀ ਚਲਾਈ। ਪਹਿਲਾਂ ਤੁਸੀਂ ਗੈਂਗਸਟਰਾਂ ਦਾ ਨਾਂ ਲਿਆ ਸੀ ਪਹਿਲੀ ਵੀਡੀਓ ਦੇ ਵਿੱਚ।
ਤੇ ਤੁਹਾਨੂੰ ਕੀ ਲੋੜ ਪੈ ਗਈ ਇਦਾਂ ਡਰਾਮਾ ਰਚਣ ਦੀ, ਜਿਹ 'ਚ ਪੁਲਿਸ ਨੂੰ ਗੁੰਮਰਾਹ ਕੀਤਾ ਤੁਸੀਂ?